ਕਿ ਜਿਹੜਾ ਐਲੀਵੇਟਡ ਰੋਡ ਜਾਂਦੀ ਹੈ ਭੰਡਾਰੀ ਬ੍ਰਿਜ ਤੋਂ ਜਲੰਧਰ ਨੂੰ ਇੱਥੋਂ ਲੈਕਡਾਊਨ ਹੁੰਦਾ ਆ ਪਿੰਗਲਵਾੜਾ ਨੂੰ ਤੇ ਸਾਨੂੰ ਕਿਸੇ ਰਾਹਗੀਰ ਦਾ ਫੋਨ ਆਇਆ ਸੀ ਕਿ ਉਹ ਆ ਜਾ ਰਹੇ ਨੇ ਤੇ ਉਹਨਾਂ ਦੇ ਅੱਗੇ ਮੋਟਰਸਾਈਕਲ ਸਵਾਰ ਇੱਕ ਸਿੱਧਾ ਹੀ ਡਿਵਾਈਡਰ 'ਚ ਵੱਜ ਗਿਆ ਤੇ نیچے ਜਿਹੜਾ गिर ਗਿਆ ਆ ਅੱਛਾ ਤੇ ਮੌਕੇ ਤੇ ਪਹੁੰਚੇ ਹਾਂ ਸੀ ਤੇ ਜੋ ਥੱਲੇ ਉਹ ਡਿੱਗਿਆ ਹੋਇਆ ਸੀ ਤੇ ਉਹਦੇ ਤਲਾਸ਼ੀ ਲੈਣ ਤੇ ਉਹਦਾ ਆਈ ਕਾਰਡ ਮਿਲਿਆ ਜਿਹੜਾ ਨੀਅਰ ਹਸਪੀਟਲ 'ਚ ਜੌਬ ਕਰਦਾ ਹੈ ਸੋਨੂਪਾਲ ਸ਼ਰਮਾ ਜਿਹੜਾ ਗਿਲਵਾਲੀ ਗੇਟ ਦਾ ਰਹਿਣ ਵਾਲਾ ਉਮਰ ਕਰੀਬ 40 ਕਿ ਸਾਲ ਤੇ ਨੀਅਰ ਹਸਪੀਟਲ ਹੀ ਉਹਨੂੰ ਭੇਜ ਦਿੱਤਾ ਜਿਹੜੀ ਆ ਕਾਫੀ ਉਹਦੇ ਸਿਰ ਤੇ ਸੱਟ ਲੱਗੀ ਐ ਨਹੀਂ ਨਹੀਂ ਇਹੋ ਜੀ ਕੋਈ ਗਲਤ ਹੈ ਜੇ ਸਾਹਮਣੇ ਨਹੀਂ ਆਈ ਬਾਕੀ ਹਸਪੀਟਲ ਚ ਦੇਖਣਗੇ ਰਾਹਗੀਰ ਨੇ ਦੱਸਿਆ ਕਿ ਸਿੱਧਾ ਹੀ ਆ ਜਿਹੜਾ ਡਿਵਾਈਡਰ ਜਿਹੜਾ ਆ ਉਹਦੇ ਵਿੱਚ ਮੋਟਰਸਾਈਕਲ ਕੀਤੇ ਦਾ ਧਿਆਨ ਭਟਕ ਗਿਆ ਜਾਂ ਉਹਨੂੰ ਧਿਆਨ ਨਹੀਂ ਰਿਹਾ ਸਿੱਧਾ ਹੀ ਡਿਵਾਈਡਰ 'ਚ ਹਿਟ ਕੀਤਾ ਮੋਟਰਸਾਈਕਲ ਦਾ ਅਗਲਾ ਰਿੰਮ ਜਿਹੜਾ ਹੈ ਉੱਥੇ ਹੀ ਬ੍ਰੇਕ ਹੋ ਗਿਆ ਆ ਮੋਟਰਸਾਈਕਲ ਇੱਥੇ गिर ਗਿਆ ਤੇ ਉਹ ਬੰਦਾ ਜਿਹੜਾ ਸਿੱਧਾ نیچے ਜਿਹੜ ਕਾਫੀ ਸੀਰੀਅਸ ਹੈ ਜੀ ਕਾਫੀ ਸੱਟਾਂ ਲੱਗੀਆਂ ਨੇ ਸਿਰ ਤੇ ਸੱਟ ਕਾਫੀ ਗੰਬੀਰ ਲੱਗੀ ਹੈ। ਕਿਹਨੇ ਕੇਸ ਦਾ ਲੱਗਦਾ ਹੈ। ਕਰੀਬ 40 ਸਾਲ ਉਮਰ ਹੈ। ਜੀ ਜਿਹੜਾ ਐਲੀਵੇਟਡ ਰੋਡ ਜਾਂਦੀ ਹੈ ਪੰਡਾਰੀ ਬ੍ਰਿਜ ਤੋਂ ਜਲੰਧਰ ਨੂੰ ਇੱਥੋਂ ਲੈਕਡਾਊਨ ਹੁੰਦਾ ਆ ਪਿੰਗਲਵਾੜਾ ਨੂੰ ਤੇ ਸਾਨੂੰ ਕਿਸੇ ਰਾਹੀਰ ਦਾ ਫੋਨ ਆਇਆ ਸੀ ਕਿ ਉਹ ਜਾ ਰਹੇ ਨੇ ਤੇ ਉਹਨਾਂ ਦੇ ਅੱਗੇ ਮੋਟਰਸਾਈਕਲ ਸਵਾਰ ਇੱਕ ਸਿੱਧਾ ਹੀ ਡਿਵਾਈਡਰ 'ਚ ਵੱਜ ਗਿਆ ਤੇ نیچے ਜਿਹੜਾ ਗਿਰ ਗਿਆ ਆ। ਤੇ ਮੌਕੇ ਤੇ ਪਹੁੰਚੇ ਆਂ ਸੀ ਤੇ ਜੋ ਥੱਲੇ ਉਹ ਡਿੱਗਿਆ ਹੋਇਆ ਸੀ ਤੇ ਉਹਦੇ ਤਲਾਸ਼ੀ ਲੈਣ ਤੇ ਉਹਦਾ ਆਈ ਕਾਰਡ ਮਿਲਿਆ ਜਿਹੜਾ ਨੀਅਰ ਹਸਪੀਟਲ 'ਚ ਜੌਬ ਕਰਦਾ ਸੋਨੂਪਾਲ ਸ਼ਰਮਾ ਜਿਹੜਾ ਗਿਲਵਾਲੀ ਗੇਟ ਦਾ ਰਹਿਣ ਵਾਲਾ ਉਮਰ ਕਰੀਬ 40 ਕੇ ਸਾਲ ਤੇ ਨੀਅਰ ਹਸਪੀਟਲ ਹੀ ਉਹਨੂੰ ਭੇਜ ਦਿੱਤਾ ਜਿਹੜੀ ਆ ਕਾਫੀ ਉਹਦੇ ਸਿਰ ਤੇ ਸੱਟ ਲੱਗੀ ਐ ਨਹੀਂ ਨਹੀਂ ਇਹੋ ਜੀ ਕੋਈ ਗਲਤੀ ਜੇ ਸਾਹਮਣੇ ਨਹੀਂ ਆਈ ਬਾਕੀ ਹਸਪੀਟਲ 'ਚ ਦੇਖਣਗੇ ਰਾਘੀਰ ਨੇ ਦੱਸਿਆ ਕਿ ਸਿੱਧਾ ਹੀ ਆ ਜਿਹੜਾ ਡਿਵਾਈਡਰ ਜਿਹੜਾ ਆ ਉਹਦੇ ਵਿੱਚ ਮੋਟਰਸਾਈਕਲ ਕੀਤੇ ਉਹਦਾ ਧਿਆਨ ਭਟਕ ਗਿਆ ਜਾਂ ਉਹਨੂੰ ਧਿਆਨ ਨਹੀਂ ਰਿਹਾ ਸਿੱਧਾ ਹੀ ਡਿਵਾਈਡਰ 'ਚ ਏਕ ਕੀਤਾ ਮੋਟਰਸਾਈਕਲ ਦਾ ਅਗਲਾ ਰਿਮ ਜਿਹੜਾ ਹੈ ਉੱਥ ਮੋਟਰਸਾਈਕਲ ਇੱਥੇ गिर ਗਿਆ ਤੇ ਉਹ ਬੰਦਾ ਜਿਹੜਾ ਸਿੱਧਾ نیچے ਜਿਹੜਾ ਆ ਥੱਲੇ ਜਾ ਕੇ ਕਾਫੀ ਅੱਗੇ 30-40 ਫੁੱਟ ਅੱਗੇ ਜਾ ਕੇ गिर ਗਿਆ ਹੈ। ਕਿੰਨੀ ਗੰਭੀਰ ਹੈ ਸਰ? ਕਾਫੀ ਸੀਰੀਅਸ ਹੈ ਜੀ। ਕਾਫੀ ਸੱਟਾਂ ਲੱਗੀਆਂ ਨੇ ਸਿਰ ਤੇ ਸੱਟਾ ਵੀ ਗੰਭੀਰ ਲੱਗੀ ਹੈ। ਕਿੰਨੀ ਗੇਜ਼ ਦਾ ਲੱਗਦਾ ਹੈ? ਕਰੀਬ 40 ਸਾਲ ਉਮਰ ਹੈ। ਇਹ ਜੀ ਜਿਹੜਾ ਐਲੀਵੇਟਡ ਰੋਡ ਜਾਂਦੀ ਹੈ ਭੰਡਾਰੀ ਬ੍ਰਿਜ ਤੋਂ ਜਲੰਧਰ ਨੂੰ ਇੱਥੋਂ ਲੈਕਡਾਊਨ ਹੁੰਦਾ ਆ ਪਿੰਗਲਵਾੜਾ ਨੂੰ ਤੇ ਸਾਨੂੰ ਕਿਸੇ ਰਾਹੀਰ ਦਾ ਫੋਨ ਆਇਆ ਸੀ ਕਿ ਉਹ ਜਾ ਰਹੇ ਨੇ ਤੇ ਉਹਨਾਂ ਦੇ ਅੱਗੇ ਮੋਟਰਸਾਈਕਲ ਸਵਾਰ ਇੱਕ ਸਿੱਧਾ ਹੀ ਡਿਵਾਈਡਰ 'ਚ ਵੱਜ ਕੇ ਤੇ ਇਹ ਜੋ ਥੱਲੇ ਉਹ ਡਿੱਗਿਆ ਹੋਇਆ ਸੀ ਤੇ ਉਹਦੇ ਤਲਾਸ਼ੀ ਲੈਣ ਤੇ ਉਹਦਾ ਆਈ ਕਾਰਡ ਮਿਲਿਆ ਜਿਹੜਾ ਨੀਅਰ ਹਸਪੀਟਲ 'ਚ ਜੌਬ ਕਰਦਾ ਹੈ ਸੋਨੂਪਾਲ ਸ਼ਰਮਾ ਜਿਹੜਾ ਗਿਲਵਾਲੀ ਗੇਟ ਦਾ ਰਹਿਣ ਵਾਲਾ ਉਮਰ ਕਰੀਬ 40 ਕਿ ਸਾਲ ਤੇ ਨੀਅਰ ਹਸਪੀਟਲ ਹੀ ਉਹਨੂੰ ਭੇਜ ਦਿੱਤਾ ਜਿਹੜੀ ਆ ਕਾਫੀ ਉਹਦੇ ਸਿਰ ਤੇ ਸੱਟ ਲੱਗੀ ਹੈ ਨਹੀਂ ਨਹੀਂ ਇਹੋ ਜੀ ਕੋਈ ਗਲਤ ਹੈ ਜੇ ਸਾਹਮਣੇ ਨਹੀਂ ਆਈ ਬਾਕੀ ਹਸਪੀਟਲ 'ਚ ਦੇਖਣਗੇ ਰਾਘੀਰ ਨੇ ਦੱਸਿਆ ਕਿ ਸਿੱਧਾ ਹੀ ਆ ਜਿਹੜਾ ਡਿਵਾਈਡਰ ਜਿਹੜਾ ਆ ਉਹਦੇ ਵਿੱਚ ਮੋਟਰਸਾਈਕਲ ਕੀਤੇ ਦਾ ਧਿਆਨ ਭਟਕ ਗਿਆ ਜਾਂ ਉਹਨੂੰ ਧਿਆਨ ਨਹੀਂ ਰਿਹਾ ਸਿੱਧਾ ਹੀ ਡਿਵਾਈਡਰ 'ਚ ਹਿਟ ਕੀਤਾ ਮੋ ਮੋਟਰਸਾਈਕਲ ਇੱਥੇ गिर ਗਿਆ ਤੇ ਉਹ ਬੰਦਾ ਜਿਹੜਾ ਸਿੱਧਾ نیچے ਜਿਹੜਾ ਆ ਥੱਲੇ ਜਾ ਕੇ ਕਾਫੀ ਅੱਗੇ 30 40 ਫੁੱਟ ਅੱਗੇ ਜਾ ਕੇ गिर ਗਿਆ ਹੈ ਕਾਫੀ ਸੀਰੀਅਸ ਹੈ ਜੀ ਕਾਫੀ ਸੱਟਾਂ ਲੱਗੀਆਂ ਨੇ ਸਿਰ ਤੇ ਸੱਟਾ ਵੀ ਗੰਭੀਰ ਲੱਗੀ ਹੈ ਕਰੀਬ 40 ਸਾਲ ਉਮਰ ਹੈ